ਬੜੇ ਹੀ ਸੇਵਕ ਜੋਗਿੰਦਰ ਕਟਾਰੀਆ ਜੀ।
ਓਕੇ ਜੀ।
ਉਹ ਮਰੋਹੀ ਲੱਗ ਜਾਂਦਾ, ਹੁਣ ਮੈਂ ਭੁੱਲ ਜਾਂਦਾ ਵਿੱਚ ਭਰਾ ਭਰਾ।
ਵੱਲੋਂ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਮੈਂ ਜੀ ਹਕੂਮਤ ਰਾਏ, ਮੁੱਖ ਸੇਵਾਦਾਰ, ਸ੍ਰੀ ਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਮੰਦਰ, ਹੈੱਡ ਆਫਿਸ ਹੈੱਡ ਆਫਿਸ ਭੂਸ਼ਣਪੁਰਾ ਦਾ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਗੁਰੂ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਜਿਹੜਾ ਪ੍ਰਕਾਸ਼ ਪੁਰਬ ਪੂਰੇ ਹੀ ਵਿਸ਼ਵ ਦੇ ਵਿੱਚ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਨਾਲ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਬੜੀ ਹੀ ਭਾਵਨਾ ਸ਼ਰਧਾ ਨਾਲ ਇਹ ਜਿਹੜਾ ਦਿਨ ਹੈ, ਉਹ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਹੈੱਡ ਆਫਿਸ ਭੂਸ਼ਣਪੁਰਾ ਦੇ ਵਿੱਚ ਬੜੀ ਸ਼- ਵਧੀਆ ਤਰੀਕੇ ਨਾਲ ਮਨਾਉਣ ਦਾ ਟੀਚਾ ਰੱਖਿਆ ਗਿਆ ਤੇ ਉਹ ਅਸੀਂ ਕਰ ਰਹੇ ਹਾਂ ਜੀ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਹੈ, ਉਹ ਇੱਥੋਂ ਆਰੰਭ ਹੋਣਾ ਜਾਏਗਾ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚੋਂ ਸਾਰੀਆਂ ਸੰਗਤਾਂ ਇੱਥੇ ਇਕੱਠੀਆਂ ਹੋਣਗੀਆਂ। ਇੱਥੋਂ ਇਕੱਠੀਆਂ ਹੋ ਕੇ, ਇੱਥੋਂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸਭ ਪੂਰੇ ਨਗਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਨਗਰ ਕੀਰਤਨ ਸਜਾਇਆ ਜਾਏਗਾ। ਤੇ ਮੈਂ ਅਪੀਲ ਕਰਦਾ ਵਾਂ ਕਿ ਸਾਰੇ ਹੀ ਜਿਹੜੇ ਸ਼ਹਿਰ ਵਾਸੀ ਨੇ, ਬਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਮਹਾਰਾਜ ਦਾ ਆਸ਼ੀਰਵਾਦ ਲੈਣ। ਜੈ ਗੁਰੂ। ਸੰਗਤ, ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਸ- ਇਹ ਜਿਹੜੇ ਮਹਾਂਪੁਰਸ਼ ਨੇ, ਇਹਨਾਂ ਦੇ ਜਿਹੜੇ ਇਹਨਾਂ ਨੇ ਸਾਨੂੰ ਜੋ ਉਪਦੇਸ਼ ਦਿੱਤੇ ਨੇ, ਸਾਨੂੰ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਪੂਰੀ, ਤਾਂ ਕਿ ਜੋ ਸਮਾਜ ਦੇ ਵਿੱਚ ਜਿਹੜੇ ਹੀ ਕੁਰੀਤੀਆਂ ਜਾਂ ਕੁਛ ਨਸ਼ੇ ਕਹਿ ਲਓ ਜਾਂ ਕੁਛ ਹੋਰ ਇਸ ਤਰ੍ਹਾਂ ਦੇ ਕੋਈ ਕੁਰੀਤੀਆਂ ਨੇ, ਉਹ ਖਤਮ ਹੋਣ। ਇਸੇ ਤਰ੍ਹਾਂ ਜੈ ਗੁਰਦੇਵ ਜੀ, ਧੰਨਵਾਦ।
ਅੱਜ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਸਾਰੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸੋ ਅੱਜ ਸ਼ੋਭਾ ਯਾਤਰਾ ਜਿਹੜੀ ਸਾਰੇ ਸ਼ਹਿਰ ਚੋਂ ਆਣ ਕੇ ਇੱਥੇ ਮੰਦਿਰ 'ਚ, ਪਵਿੱਤਰ ਮੰਦਿਰ 'ਚ ਸਾਰੇ ਇਕੱਠੇ ਹੁੰਦੇ ਨੇ। ਸੋ ਅੱਜ ਉਹਨਾਂ ਦਾ ਜਨਮ ਦਿਹਾੜਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦਿਲੀ ਮੁਬਾਰਕਬਾਦ ਦਿੰਦਾ। ਅੱਜ ਦੇ ਦਿਨ ਅਸੀਂ ਸਾਰਿਆਂ ਨੇ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰਵੇ, ਸਾਰੀਆਂ ਸੰਗਤਾਂ ਤਰੱਕੀਆਂ ਕਰਨ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਖੁਸ਼ੀਆਂ ਮਾਣਨ। ਇਹੋ ਸਾਡੀ ਉਹਨਾਂ ਦੇ ਚਰਨਾਂ 'ਚ ਅਰਦਾਸ।